ਬਾਕੀ ਬਈ ਹੁਣ ਮੋਟਰਾਂ ਵਾਲੇ ਆਪਦੀ ਆਪਦੀ ਰਾਖੀ ਰੱਖਿਆ ਕਰੋ ਤੇ ਕੋਈ ਪਤਾ ਨਹੀਂ ਕਦੋਂ ਚੋਰ ਨੇ ਕਿਸੇ ਨੇ ਆ ਜਾਣਾ ਵਾ ਤੇ ਤੁਹਾਡੀ ਕੇਬਲ ਲਾਹ ਕੇ ਲੈ ਜਾਣੀ ਆ। ਸਾਰੇ Dhudike ਤਾਂ ਪੂਰੇ ਉਹਨਾਂ ਨੇ ਤਾਂ ਪਹਿਰੇ ਦੇਣ ਵਾਲੀ ਗੱਲ ਹੋਈ ਪਈ ਆ, ਇੰਨੀਆਂ ਕੇਬਲਾਂ ਲਾਹੀ ਜਾਂਦੀਆਂ ਤੇ ਆਪਣੇ ਕਿਹੜਾ ਦੂਰ ਆ ਪਿੰਡ ਜਾਂ ਬਾਰਡਰ ਲੱਗਦਾ ਵਾ। Dhudike ਦੇ ਨਾਲ ਆਪਣਾ Maddoke ਆ, ਨਾਲ ਹੀ ਹੱਥ ਖਾਣਾ ਵਾ, ਦਾ ਦੋਧਰ ਆ, ਸੂਰ ਚੱਕ ਆ। ਹੋ ਸਕਦਾ ਹੁਣ ਉਹ ਇੱਧਰ ਨੂੰ ਆ ਜਾਣ। ਪਰ ਹੈਰਾਨੀ ਵਾਲੀ ਗੱਲ ਆ ਵੀ ਉਹ ਕਿੰਨੇ ਜਾਣੇ ਹੋਣਗੇ ਜਿਹੜੀਆਂ ਇੰਨੀਆਂ ਕੇਬਲਾਂ ਇੱਕ ਰਾਤ 'ਚ ਹੀ ਉਹ ਲਾਹ ਕੇ ਲੈ ਜਾਂਦੇ ਆ, ਦੱਸੋ। ਬਾਕੀ ਹੁਣ ਚੋਰ ਫੜੀ ਜਾਂਦੇ ਆ, ਪੁਲਿਸ ਕੀ ਕਰਦੀ ਆ ਨਹੀਂ ਕਰਦੀ ਉਹ ਤਾਂ ਹੁਣ ਗਾਂਹ ਦੀ ਗੱਲ ਆ। ਲੋਕਾਂ ਨੇ ਪੂਰਾ ਇੱਕ ਹਿਸਾਬ ਦਾ ਧਰਨਾ ਹੀ ਲਾਇਆ ਹੋਇਆ ਵੀ ਸਾਡੀ ਕੋਈ ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ। ਇਹਨਾਂ ਦੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਇਹਨਾਂ ਦਾ ਕੀ ਆ, ਸਾਥ ਵੀ ਦੇਣਾ ਚਾਹੀਦਾ ਵਾ ਆਸੇ ਪਾਸੇ ਪਿੰਡਾਂ ਵਾਲਿਆਂ ਨੂੰ, ਢੁੱਡੀਕੇ ਵਾਲਿਆਂ ਦਾ, ਵੀ ਅਸੀਂ ਵੀ ਤੁਹਾਡੇ ਨਾਲ ਆ ਭਾਈ, ਸਾਡੀਆਂ ਵੀ ਲਹਿ ਸਕਦੀਆਂ, ਇਹ ਸੋਚ ਕੇ ਜਾਣਾ ਚਾਹੀਦਾ ਵੀ ਬਈ ਆਪਣੀ ਵੀ ਕੱਲ੍ਹ ਨੂੰ ਲਹਿ ਸਕਦੀ ਆ। ਹੁਣ ਆਪਣੇ ਪਿੰਡ ਕੋਈ ਦੂਰ ਨਹੀਂ, ਆਪਾਂ ਨੂੰ ਉਹਨਾਂ ਨਾਲ ਜਾ ਕੇ ਸਾਥ ਦੇਣਾ ਚਾਹੀਦਾ ਵਾ। ਸੋ ਆਪਾਂ ਤਾਂ ਇਹੀ ਕਹਿਣਾ ਚਾਹਾਂਗੇ ਅਖੀਰ ਵਿੱਚ ਵੀ, ਵੀ ਸਾਰੇ ਕਿਸਾਨ ਭਰਾ ਇਕੱਠੇ ਹੋਵੋ, ਏਕਤਾ ਰੱਖੋ ਆਪਦੀ, ਤੇ ਜੇ ਕਿਸੇ ਪਿੰਡ ਤੇ ਭੀੜ ਪੈਂਦੀ ਆ, ਉਹ ਪਿੰਡ ਨਾਲ ਨਾ ਮੋਢਾ ਨਾਲ ਮੋਢਾ ਜੋੜ ਕੇ ਖੜੋ। ਸੋ ਕੱਲ੍ਹ ਨੂੰ ਆਪਾਂ ਨੂੰ ਕਿਤੇ ਲੋੜ ਪਈ ਤਾਂ ਉਹ ਵੀ ਆਉਣਗੇ। ਸੋ ਇੰਨੀ ਆਪਣੀ ਗੱਲ ਆ, ਇਹੀ ਆਪਾਂ ਕਰਨੀ ਸੀਗੀ ਇੰਨੀ ਗੱਲ। ਬਾਕੀ ਆਪਾਂ।